ਲਓ ਜੀ, ਸਤਿਗੁਰ ਕਲਾਥ ਵਾਲਿਆਂ ਨੇ ਫੇਰ ਧਮਾਕਾ ਮੇਲਾ ਲਾਤਾ ਜੀ ਬਹੁਤ ਸਸਤੇ ਰੇਟਾਂ ਤੇ। ਕੋਈ ਪੰਦਰਾਂ ਸੌ ਦਾ ਸੂਟ ਨਹੀਂ, ਆਪਾਂ ਨੇ ਲਾਣਾ ਜੀ ਪੰਦਰਾਂ ਸੌ ਦੇ ਦੋ ਸੂਟ ਆ। ਦੇਖ ਸਕਦੇ ਹੋ ਬਰੀਆਂ ਵਾਲੇ ਸੂਟ ਆ, ਪੰਦਰਾਂ ਸੌ ਰੁਪਏ ਦੇ ਦੋ ਜੀ, ਸਾਢੇ ਸੱਤ ਸੌ ਰੁਪਏ ਦਾ ਸੂਟ ਪੈ ਗਿਆ ਜੀ। ਇਹਦਾ ਦੁਪੱਟਾ ਵੀ ਦੇਖ ਸਕਦੇ ਹੋ, ਬਹੁਤ ਸਸਤਾ, ਵਧੀਆ ਤੇ ਬਰੀਆਂ ਵਾਲੇ ਸੂਟ ਜੀ। ਇਹਦੇ ਤੁਹਾਨੂੰ ਰੰਗ ਚਾਰਟ ਦਿਖਾਵਾਂਗੇ ਜੀ, ਸਾਡੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਨਵੇਂ ਤੋਂ ਨਵੇਂ ਚਾਰਟ ਤੇ ਨਵੇਂ ਤੋਂ ਨਵੇਂ ਡਿਜ਼ਾਈਨ ਦਿਖਾਵਾਂਗੇ। ਪੰਦਰਾਂ ਸੌ ਰੁਪਏ ਦੇ ਦੋ ਸੂਟ ਆ। ਸਤਿਗੁਰ ਕਲਾਥ ਜਾਣੀ ਪਛਾਣੀ ਦੁਕਾਨ ਹੈ ਜੀ ਆਪਣੀ ਸਤਿਗੁਰ ਕਲਾਥ ਵਾਲੇ ਦੀ। ਸਾਢੇ ਸੱਤ ਸੌ ਦਾ ਸੂਟ ਪੈ ਗਿਆ ਜੀ, ਪੰਦਰਾਂ ਸੌ ਦਾ ਸੂਟ ਤੀ ਆਪਾਂ ਨੇ ਲਾਣੇ ਨੇ ਜੀ ਪੰਦਰਾਂ ਸੌ ਰੁਪਏ ਦੇ ਦੋ। ਬਹੁਤ ਵੱਡਾ ਧਮਾਕਾ ਸੇਲ ਮੇਲਾ ਲੱਗ ਰਿਹਾ ਜੀ, ਸਤਿਗੁਰ ਕਲਾਥ ਤੇ ਪਹੁੰਚੋ ਜੀ। ਆਹ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਆ, ਨਵੇਂ ਤੋਂ ਨਵੇਂ ਡਿਜ਼ਾਈਨ ਦੇਖ ਸਕਦੇ ਹੋ ਜੀ। ਸੂਟਾਂ ਦੇ ਡਿਜ਼ਾਈਨ ਆ ਤੁਹਾਨੂੰ ਵੱਖਰੋ ਵੱਖਰ ਮਿਲਣਗੇ ਜੀ, ਜਿੰਨੇ ਮਰਜ਼ੀ ਖਰੀਦੋ ਜੀ, ਇੱਕ ਤੋਂ ਇੱਕ ਡਿਜ਼ਾਈਨ ਜੀ। ਲਓ ਜੀ, ਬਹੁਤ ਭਾਰੀ ਸੇਲ ਧਮਾਕਾ ਲੱਗ ਚੁੱਕਿਆ ਜੀ। ਇੱਕ ਤੋਂ ਇੱਕ ਸੂਟ ਦੇਖੋ ਜੀ, ਜਿੰਨੇ ਮਰਜ਼ੀ ਸੂਟ ਖਰੀਦ ਸਕਦੇ ਹੋ। ਅਸੀਂ ਪਹਿਲਾਂ ਵੀ ਕਿਹਾ ਸੀ ਮਗਰਲੀ ਵੀਡੀਓ 'ਚ ਵੀ ਇੱਕ ਨਾੜ ਦੇ ਸਾਡੇ ਕੋਲੇ ਪੱਚੀ ਪੱਚੀ ਸੂਟ ਹੁੰਦੇ ਨੇ, ਇੱਕ ਡਿਜ਼ਾਈਨ ਦਾ ਸੌ ਸੂਟ ਹੁੰਦਾ ਜੀ, ਜਿੰਨੇ ਮਰਜ਼ੀ ਖਰੀਦ ਸਕਦੇ ਹੋ ਜੀ। ਪਹੁੰਚਣਾ ਆਪਾਂ ਨੇ ਸਤਿਗੁਰ ਕਲਾਥ, ਸ਼ਹਿਰ ਸੁਨਾਮ, ਬਰਮਸਿਰਾ ਮੰਦਿਰ ਦੇ ਕੋਲੇ ਜੀ। ਬਹੁਤ।